ਹਾਂਜੀ, ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਾਡੇ YouTube channel Desi tadka04 ਤੇ। ਅੱਜ ਆਪਾਂ ਫਿਰ ਹਾਜ਼ਰ ਹੋਏ ਹਾਂ ਇੱਕ ਨਵੀਂ ਵੀਡੀਓ ਲੈ ਕੇ ਤੇ ਅੱਜ ਆਪਾਂ ਬਣਾਵਾਂਗੇ ਸਪਰਿੰਗ ਰੋਲ। ਸਪਰਿੰਗ ਰੋਲ ਬਿਲਕੁਲ ਹੀ ਸਟਰੀਟ ਸਟਾਈਲ ਬਣਾਵਾਂਗੇ, ਜਦੋਂ ਤੁਸੀਂ ਬਾਜ਼ਾਰ ਦੇ ਵਿੱਚ ਖਾਂਦੇ ਆ ਤਾਂ ਆਪਾਂ ਵਿਦ ਸ਼ੀਟ ਬਣਾਵਾਂਗੇ, ਤੁਹਾਨੂੰ ਸ਼ੀਟ ਵੀ ਦੱਸਾਂਗੇ। ਇਹ ਸਪਰਿੰਗ ਰੋਲ ਬਣਾਉਣ ਤੋਂ ਪਹਿਲਾਂ ਤਿੰਨ ਵਾਰ ਮੈਂ ਫੇਲ ਹੋ ਚੁੱਕਿਆ। ਇਹਨਾਂ ਨੂੰ ਮੈਂ ਤਿੰਨ ਵਾਰ ਬਣਾਉਣ ਦੀ ਕੋਸ਼ਿਸ਼ ਕੀਤੀ ਪਰ ਨਹੀਂ ਬਣੇ। ਅੱਜ ਆਪਾਂ ਟਰਾਈ ਕਰਦੇ ਹਾਂ, ਦੇਖਦੇ ਕਿ ਆਪਣੇ ਸਪਰਿੰਗ ਰੋਲ ਬਣਦੇ ਕਿ ਨਹੀਂ ਬਣਦੇ। ਤੇ ਆਓ ਦੇਖਦੇ ਹਾਂ ਸਪਰਿੰਗ ਰੋਲ ਕਿਵੇਂ ਬਣਦੇ ਆ। ਜੀ, ਸਭ ਤੋਂ ਪਹਿਲਾਂ ਆਪਾਂ ਲਵਾਂਗੇ ਇੱਕ ਬਾਉਲ ਸਪਰਿੰਗ ਰੋਲ ਦੀ ਸ਼ੀਟ ਬਣਾਉਣ ਲਈ। ਤੇ ਸ਼ੀਟ ਬਣਾਉਣ ਲਈ ਜੇ ਆਪਾਂ ਇੱਕ ਭਾਂਡੇ 'ਚ ਲੈ ਲਿਆ, ਦੇਖੋ ਮੈਦਾ, ਮੈਦਾ ਇੱਦਾਂ ਫਲੈਟ ਹੀ ਆਪਣੇ ਕੋਲੇ। ਕਿਸੇ ਵੀ ਭਾਂਡੇ ਨਾਲ ਜਿੰਨਾ ਤੁਸੀਂ ਮੈਦਾ ਲਓਗੇ ਉਨੀ ਕੁਆਂਟੀਟੀ ਤੁਸੀਂ ਅਰਾਰੋਟ ਲੈਣਾ। ਹਾਂਜੀ, ਜਿਵੇਂ ਕਿ ਤੁਸੀਂ ਦੇਖ ਹੀ ਸਕਦੇ ਆ, ਜਿੰਨਾ ਆਪਾਂ ਮੈਦਾ ਲਿਆ ਉਨਾ ਹੀ ਆਪਾਂ ਲੈ ਲੈਣਾ ਅਰਾਰੋਟ। ਤਕਰੀਬਨ 2 ਚੁਟਕੀਆਂ ਪਾਣੀਆਂ ਆਪਾਂ ਨਮਕ ਦੀਆਂ। ਹਾਂਜੀ, ਤਕਰੀਬਨ ਤੁਸੀਂ 250 ਗ੍ਰਾਮ ਤੋਂ 300 ਗ੍ਰਾਮ ਲੈਣਾ ਦੁੱਧ। ਦੁੱਧ ਨੂੰ ਥੋੜ੍ਹਾ ਥੋੜ੍ਹਾ ਕਰਕੇ ਪਾਉਣਾ, ਇਹ 'ਚ ਲਮਜ਼ ਨਹੀਂ ਬਣਨੇ ਚਾਹੀਦੇ। ਇਸੇ ਤਰੀਕੇ ਤੁਸੀਂ ਮਿਕਸ ਕਰਨਾ ਇਹਨੂੰ। ਇਹ ਦੋ ਤਰੀਕੇ ਨਾਲ ਬਣਦਾ, ਇੱਕ ਆਂਡੇ ਨਾਲ ਬਣ ਜਾਂਦਾ, ਇੱਕ ਇਹਦੇ ਨਾਲ ਬਣ ਜਾਂਦਾ। ਇਹ ਜੇ ਤੁਸੀਂ ਆਂਡੇ ਨਾਲ ਬਣਾਉਣਾ, ਆਂਡਾ ਤੁਸੀਂ ਖਾ ਲੈਂਦੇ ਹੋ ਤਾਂ ਤੁਸੀਂ ਇਹਦੇ 'ਚ ਆਂਡਾ ਪਾ ਸਕਦੇ ਹੋ ਦੁੱਧ ਦੀ ਜਗ੍ਹਾ 'ਤੇ। ਆਂਡੇ ਦੀ ਜਿਹੜੀ ਚਿੱਟਾ ਪਾਰਟ ਹੁੰਦਾ ਉਹ ਪਾ ਸਕਦੇ ਆ, ਪੀਲਾ ਨਹੀਂ ਪਾਉਣਾ। ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰਨਾ ਇੱਦਾਂ, ਤਕਰੀਬਨ 1 ਤੋਂ 2 ਮਿੰਟ ਇਹਨੂੰ ਫੈਂਟਣਾ। ਐਸੇ ਤਰੀਕੇ, ਤਾਂ ਕਿ ਇਹਦੇ ਵਿੱਚ ਜਿਹੜੀਆਂ ਵੀ ਗੰਢਾਂ ਹੋਣਗੀਆਂ, ਜਿਹੜੇ ਲਮਜ਼ ਆ ਆਪਣੇ ਸਾਰੇ ਚੰਗੀ ਤਰ੍ਹਾਂ ਨਾ ਖਤਮ ਹੋ ਜਾਣ। ਹੁਣ ਆਪਾਂ ਪਾਵਾਂਗੇ ਇਹ 'ਚ ਪਾਣੀ। ਜਿੰਨਾ ਆਪਾਂ ਬੈਟਰ ਲਿਆ ਸੀ, ਪਾਣੀ ਲਿਆ ਸੀ, 2 ਗੁਣਾ ਹੀ ਪੈਣਾ। ਜਿੰਨਾ ਆਪਾਂ ਵਿੱਚ ਮੈਦਾ ਅਰਾਰੋਟ ਪਾਇਆ ਉਹਦਾ 2 ਗੁਣਾ ਪਾਣੀ ਪੈਣਾ। ਆ ਦੇਖੋ, ਪੂਰੇ ਪਾਣੀ ਦੀ ਤਰ੍ਹਾਂ ਹੋਊਗਾ ਇਹ। ਇਹ ਹੱਥ ਨਾਲ ਹੀ ਕਰਨਾ ਪੈਣਾ ਸੀ, ਇਹਦੇ ਚੋਂ ਲਮਜ਼ ਨਹੀਂ ਨਿਕਲਣੇ ਸੀ, ਇਸ ਕਰਕੇ ਆਪਾਂ ਮਿਕਸ ਕਰਨ ਲਈ ਕੋਈ ਯੂਜ਼ ਨਹੀਂ ਕੀਤਾ। ਹਾਂਜੀ, ਆਪਾਂ ਇਹਨੂੰ ਛਾਣ ਲਾਂਗੇ ਕਿਸੇ ਵੀ ਛਾਨਣੀ ਜਾਂ ਪੌਣੀ ਦੀ ਮਦਦ ਨਾਲ। ਆ ਦੇਖੋ, ਜਿਹੜਾ ਥੱਲੇ ਮਾੜੇ ਮੋਟੇ ਰਹਿ ਗਿਆ ਉਹ ਨਿਕਲ ਜਾਏਗਾ, ਤਾਂ ਕਿ ਫਾਈਨ ਬੈਟਰ ਵਧੀਆ ਆਪਾਂ ਨੂੰ ਮਿਲ ਸਕੇ। ਤੁਸੀਂ ਦੇਖ ਹੀ ਸਕਦੇ ਆ ਬੈਟਰ ਆਪਣਾ ਬਣ ਗਿਆ। ਆ ਦੇਖੋ, ਬੈਟਰ ਬਹੁਤ ਵਧੀਆ ਤਿਆਰ ਹੋਇਆ। ਤੇ ਆਪਾਂ ਲੈ ਲਈਏ ਕੜਾਹੀ, ਕਿਉਂਕਿ ਆਪਣੇ ਕੋਲੇ ਨੌਨ ਸਟਿਕੀ ਪੈਨ ਹੈ ਨਹੀਂਗਾ, ਤੇ ਇਸ ਕਰਕੇ ਆਪਾਂ ਕੜਾਹੀ ਦੇ ਵਿੱਚ ਹੀ ਬਣਾਵਾਂਗੇ। ਪ੍ਰੀ ਹੀਟ ਜਿਹਾ ਕਰ ਲੈਣਾ, ਜ਼ਿਆਦਾ ਹੀਟ ਨਹੀਂ ਕਰਨਾ ਇਹਨੂੰ। ਤੇ ਇਹ ਆਪਣੀ ਥੋੜ੍ਹੀ ਜਿਹੀ ਗਰਮ ਹੋ ਗਈ ਆ, ਤੇ ਇਹਦੇ 'ਚ ਆਪਾਂ ਪਾਉਣਾ ਇੱਕ ਕੜਛੀ ਬੈਟਰ। ਇਹਨੂੰ ਕੜਾਹੀ 'ਚ ਬਣਾਉਣ ਦੀ ਕੋਸ਼ਿਸ਼ ਕਰਾਂਗੇ ਆਪਾਂ।
ਇਹਨੂੰ ਜਲਦੀ ਜਲਦੀ ਦੇ ਵਿੱਚ ਇਸੇ ਤਰ੍ਹਾਂ ਘੁਮਾ ਕੇ ਤੇ ਇਹਨੂੰ ਕੱਢ ਦੇਣਾ ਸਪੇਅਰ ਨੂੰ। ਇਹਨੂੰ ਹੀਟ ਦੇ ਉੱਪਰ ਰੱਖਾਂਗੇ ਆਪਾਂ, ਗੈਸ ਨੂੰ ਕਰ ਦਾਂਗੇ ਤੇਜ਼, ਇਹ ਆਪਣੇ ਆਪ ਹੀ ਛੁੱਟ ਜਾਏਗਾ ਸਾਈਡਾਂ ਤੋਂ। ਦੇਖਿਓ, ਇਹ ਸਾਰਾ ਆਪਣੇ ਆਪ ਹੀ ਸਾਈਡਾਂ ਤੋਂ ਗਰਮ ਹੋ ਕੇ ਛੁੱਟਣਾ ਸ਼ੁਰੂ ਹੋ ਜਾਣਾ। ਆਹ ਦੇਖੋ, ਇਹਨੂੰ ਇੱਦਾਂ ਸਾਰੇ ਕਿਤੇ ਆਪਾਂ ਸੇਕਾ ਲਵਾਈ ਜਾਵਾਂਗੇ। ਆਹ ਦੇਖੋ, ਇਹ ਥੋੜ੍ਹੀਆਂ ਛੋਟੀਆਂ ਬਣਨਗੀਆਂ ਕਿਉਂਕਿ ਆਪਣੇ ਕੋਲ ਪੈਨ ਹੈ ਨਹੀਂਗਾ, ਪੈਨ 'ਚ ਵੱਡੀ ਬਣਦੀ ਪੂਰੀ, ਤੇ ਇਹ ਆਪਾਂ ਕੋਈ ਨਹੀਂ ਛੋਟੀਆਂ ਬਣਾ ਕੇ ਤੁਹਾਨੂੰ ਦੱਸਾਂਗੇ। ਆਹ ਦੇਖੋ, ਛੱਡ ਗਈ। ਇੱਦਾਂ ਬਸ ਆਪਾਂ ਲਾਈ ਜਾਣਾ। ਹਾਂਜੀ, ਆਪਾਂ ਨਾ ਕੜਾਹੀ ਦੇ ਟੈਂਪਰੇਚਰ ਨੂੰ ਆਪਾਂ ਲੋ ਤੇ ਆਉਣ ਦੇਣਾ ਤਾਂ ਕਿ ਇਹ ਮੀਡੀਅਮ ਜਿਹਾ ਹੋ ਜੇ, ਨਹੀਂ ਤਾਂ ਨੀਚੋਂ ਜਲੂਗਾ। ਤਾਂ ਇਸ ਕਰਕੇ ਆਪਾਂ ਇਹਨੂੰ ਦੁਬਾਰਾ ਬਣਾਉਂਦੇ ਹਾਂ ਇੱਕ ਵਾਰੀ। ਤਾਂ ਇਹਨੂੰ ਨਾ ਆਇਲ ਇੱਕ ਵਾਰੀ ਲਾ ਕੇ ਤੁਸੀਂ ਚੰਗੀ ਤਰ੍ਹਾਂ ਕੱਢ ਲੈਣਾ ਵਿੱਚੋਂ ਆਇਲ, ਨਹੀਂ ਤਾਂ ਵਿੱਚੋਂ ਫਰਾਈ ਹੋ ਜਾਣਗੇ। ਜ਼ਿਆਦਾ ਆਇਲ ਨਹੀਂ ਲਾਉਣਾ। ਹੁਣ ਇਹਨੂੰ ਆਪਾਂ ਥੋੜ੍ਹਾ ਜਿਹਾ ਠੰਡੀ ਕਰਾਂਗੇ। ਇਹਨੂੰ ਇਸੇ ਤਰ੍ਹਾਂ ਘੁਮਾ ਲੈਣਾ, ਬਾਕੀ ਕੱਢ ਦੇਣਾ ਆਪਾਂ। ਹੁਣ ਆਪਾਂ ਫਲੇਮ ਨੂੰ ਕਰਾਂਗੇ ਥੋੜ੍ਹੀ ਜਿਹੀ ਤੇਜ਼, ਜ਼ਿਆਦਾ ਵੀ ਨਹੀਂ ਕਰਨੀ, ਹਲਕੇ ਹਲਕੇ ਸੇਕੇ ਤੇ। ਇਹਨੂੰ ਬਣਾਉਣ ਦੀ ਕੋਸ਼ਿਸ਼ ਕਰਾਂਗੇ ਆਪਾਂ। ਇਸੇ ਤਰੀਕੇ ਚਾਰੇ ਪਾਸੋਂ ਛੁੱਟ ਜੇ, ਆਪਣੇ ਆਪ ਛੱਡੂਗੀ ਇਹ। ਸਾਰਾ ਕਮਾਲ ਇਹ 'ਚ ਗੈਸ ਦਾ ਤੇ ਤੁਹਾਡੇ ਬਣਾਉਣ ਦੀ ਟੈਕਨੀਕ ਦਾ। ਬੈਟਰ ਵੀ ਤੁਸੀਂ ਬਣਾ ਲਓਗੇ, ਜੇ ਸੇਕ ਤੁਹਾਡੇ ਤੋਂ ਵੱਧ ਘੱਟ ਲੱਗ ਗਿਆ, ਤੁਹਾਡੇ ਸ਼ੀਟ ਨਹੀਂ ਬਣਨੀ। ਆਹ ਦੇਖੋ, ਸਾਰੀ ਛੱਡ ਚੱਲੀ ਆ। ਇਹਨੂੰ ਇੱਦਾਂ ਹੀ ਆਪਾਂ ਖਿੱਚ ਲੈਣਾ ਬਾਅਦ 'ਚ। ਲਓ ਜੀ, ਇਸੇ ਤਰੀਕੇ ਦੇਖੋ ਆਪਾਂ ਸ਼ੀਟ ਬਣਾ ਲਈ ਹੈ, ਗੋਲ ਨਹੀਂ ਬਣੀ, ਪਰ ਉੱਪਰ ਆਪਾਂ ਸ਼ੀਟ ਪਾ ਦੇਣੀ ਹੈ ਤਾਂ ਕਿ ਇਹ ਚਿਪਕੇ ਨਾ। ਲਓ ਜੀ, ਫਿਰ ਉੱਪਰ ਆਪਾਂ ਮੈਦਾ ਪਾ ਦੇਣਾ, ਫਿਰ ਇਹ ਜੁੜਨਗੀਆਂ ਨਹੀਂ ਇੱਕ ਦੂਜੇ ਨਾਲ। ਜੀ, ਹੁਣ ਆਪਾਂ ਬਣਾਵਾਂਗੇ ਫਿਲਿੰਗ। ਫਿਲਿੰਗ ਬਣਾਉਣ ਲਈ ਆਪਾਂ ਉਹੀ ਕੜਾਹੀ ਲੈ ਲਈ ਆ। ਕੜਾਹੀ ਨੂੰ ਕਰ ਲਿਆ ਚੰਗੀ ਤਰ੍ਹਾਂ ਸਾਫ਼ ਤੇ ਸਬਜ਼ੀ ਆਪਾਂ ਪਹਿਲਾਂ ਹੀ ਕੱਟ ਲਈ ਆ। ਦੱਸਦੇ ਤੁਹਾਨੂੰ ਆਪਾਂ ਕੀ ਕੀ ਵਿੱਚ ਇਹਦੇ ਪਾਵਾਂਗੇ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਲੈ ਲਿਆ ਰਿਫਾਈਨਡ ਆਇਲ, ਗਰਮ ਹੋਣ ਦੇਵਾਂਗੇ ਰਿਫਾਈਨਡ ਨੂੰ। ਜੀ, ਰਿਫਾਈਨਡ ਆਪਣਾ ਹੋ ਗਿਆ ਗਰਮ। ਸਭ ਤੋਂ ਪਹਿਲਾਂ ਪਾਵਾਂਗੇ ਆਪਾਂ ਪੱਤਾ ਗੋਭੀ।
ਇਹਨੂੰ ਚੰਗੀ ਤਰ੍ਹਾਂ ਨਹੀਂ ਗਲਾਉਣਾ, ਜਿਸ ਤਰ੍ਹਾਂ ਆਪਾਂ ਨੂਡਲਾਂ ਦੇ ਵਿੱਚ ਬਣਾਉਂਦੇ ਆ ਉਸੇ ਤਰ੍ਹਾਂ ਹੀ ਕਰਨਾ। ਹੁਣ ਆਪਾਂ ਪਾ ਦਿੱਤੀ ਸ਼ਿਮਲਾ ਮਿਰਚ, ਨਾਲੇ ਆਪਾਂ ਪਾ ਦਿੰਦੇ ਹਾਂ ਆਪਣੀਆਂ ਗਾਜਰਾਂ। ਇਹਦੇ 'ਚ ਪਿਆਜ਼ ਵਗੈਰਾ ਨਹੀਂ ਪੈਣੇ ਕਿਉਂਕਿ ਪਿਆਜ਼ 'ਚ ਜ਼ਿਆਦਾ ਪਾਣੀ ਹੁੰਦਾ, ਇਸ ਕਰਕੇ ਜ਼ਿਆਦਾ ਪਾਣੀ ਵਾਲੀ ਚੀਜ਼ਾਂ ਨਹੀਂ ਪਾਉਣੀਆਂ। ਇਹਦੇ ਵੀ ਪਾਣੀ ਹੁੰਦਾ ਵੈਸੇ, ਪਰ ਹੁਣ ਆਪਾਂ ਪਾਣੀ ਇਹਨਾਂ ਦਾ ਚੰਗੀ ਤਰ੍ਹਾਂ ਉਹ ਕਰਨਾ। ਹਾਈ ਫਲੇਮ 'ਤੇ ਇਹਨੂੰ ਬਣਾਉਣਾ। ਇਹਦੇ ਜਿਹੜੇ ਸੌਸਾਂ ਪਾਉਣੀਆਂ ਨਾ, ਤੁਸੀਂ ਜ਼ਿਆਦੀਆਂ ਪਾ ਸਕਦੇ ਸੌਸਾਂ, ਕਿਉਂਕਿ ਜਿਹੜੀਆਂ ਸੌਸਾਂ ਹੋਣਗੀਆਂ ਨੇ ਨੁੱਚੜਾਂ ਵੀ, ਇਹਦੇ ਪਾਣੀ ਨੇ ਨੁੱਚੜਨਾ ਵਿੱਚੋਂ ਤੇ ਸੌਸਾਂ ਨਿਕਲ ਜਾਣਗੀਆਂ। ਥੋੜ੍ਹਾ ਜਿਹਾ ਨਮਕ ਮਿਰਚ ਵੱਧ ਹੀ ਰੱਖਾਂਗੇ ਆਪਾਂ। ਜੀ ਸਭ ਤੋਂ ਪਹਿਲਾਂ ਥੋੜ੍ਹਾ ਜਿਹਾ ਪਾਵਾਂਗੇ ਆਪਾਂ ਵਿਨੇਗਰ, ਤੇ ਥੋੜ੍ਹੀ ਜਿਹੀ ਖਟਾਸ ਦੇਗਾ ਤੇ ਸਬਜ਼ੀਆਂ ਨੂੰ ਪੱਕਣ 'ਚ ਮਦਦ ਕਰੇਗਾ। ਇਹਦੇ ਨਾਲ ਸਬਜ਼ੀ ਜਲਦੀ ਨਰਮ ਹੋ ਜਾਂਦੀ ਹੈ। ਆਪਾਂ ਪਾ ਦੇਣੀ ਇਹਦੇ 'ਚ ਗ੍ਰੀਨ ਸੌਸ, ਤਕਰੀਬਨ ਅੱਧਾ ਕੁ ਚਮਚ। ਥੋੜ੍ਹੀ ਜਿਹੀ ਪਾਣੀ ਆਪਾਂ ਇਹ 'ਚ ਸੋਇਆ ਸੌਸ, ਉਸੇ ਤਰ੍ਹਾਂ ਆਪਾਂ ਪਾਵਾਂਗੇ red chilli sauce. Tomato sauce optional ਆ, ਤੁਸੀਂ ਪਾ ਸਕਦੇ ਆ। ਚੰਗੀ ਤਰ੍ਹਾਂ ਕਰਾਂਗੇ ਮਿਕਸ। ਹੁਣ ਆਪਾਂ ਪਾ ਦਾਂਗੇ ਇਹ 'ਚ ਨਮਕ, ਤਕਰੀਬਨ ਅੱਧਾ ਚਮਚ ਦੀ ਅੰਦਾਜ਼ੇ ਨਾਲ ਪਾਉਣਾ, ਅੱਧਾ ਚਮਚ ਪਾ ਸਕਦੇ ਤੁਸੀਂ। ਚਮਚ ਦਾ ਤੀਜਾ ਹਿੱਸਾ ਪਾਣੀ ਆਪਾਂ ਕਾਲੀ ਮਿਰਚ, ਹੋਰ ਕੋਈ ਮਿਰਚ ਨਹੀਂ ਪਾਣੀ ਆਪਾਂ ਸਪਾਈਸੀ ਦੇਣ ਵਾਸਤੇ, ਕਿਉਂਕਿ ਪਹਿਲਾਂ ਆਪਾਂ ਪਾਤੀਆਂ ਵਿੱਚ ਰੈੱਡ ਚਿੱਲੀ, ਗ੍ਰੀਨ ਚਿੱਲੀ। ਲਓ, ਥੋੜ੍ਹੀ ਜਿਹੀ ਪਾਣੀ ਆਪਾਂ ਇਹ 'ਚ ਚੀਨੀ, ਤਾਂ ਕਿ ਇਹਦੇ ਨਾਲ ਜਿਹੜਾ ਸੌਸਾਂ ਪਾਈਆਂ ਸਾਰਿਆਂ ਦਾ ਬੈਲੈਂਸ ਕਰ ਦੂਗੀ ਚੀਨੀ। ਲਓ ਜੀ, ਹੁਣ ਆਪਾਂ ਗੈਸ ਨੂੰ ਕਰ ਦੇਣਾ ਬੰਦ ਤੇ ਇਹਨੂੰ ਠੰਡਾ ਹੋਣ ਦੇਣਾ, ਗਰਮ ਨਹੀਂ ਪੈਣੀ ਕਿਉਂਕਿ ਚਿਲੀ। ਇੱਧਰ ਸ਼ੀਟਾਂ ਆਪਣੀਆਂ ਬਣ ਗਈਆਂ ਸੀਗੀਆਂ, ਜਿਵੇਂ ਕਿ ਤੁਸੀਂ ਦੇਖ ਹੀ ਸਕਦੇ ਆ। ਇਹ ਥੋੜ੍ਹੀਆਂ ਨਾ ਪੂਰੇ ਇਹਨਾਂ ਜ਼ਰਾ ਗੋਲ ਨਹੀਂ ਬਣੀਆਂ, ਤੇ ਇਹ ਆਪਣੇ ਕੋਲੇ ਪੈਨ ਹੈ ਨਹੀਂ ਸੀਗਾ, ਆਪਾਂ ਕੜਾਹੀ ਦੇ ਵਿੱਚ ਬਣਾਈਆਂ, ਇਸ ਕਰਕੇ ਤੁਹਾਡੇ ਕੋਲ ਘਰੇ ਨੌਨ ਸਟਿਕੀ ਪੈਨ ਹੋਵੇ ਤਾਂ ਬਾਹਲੀ ਵਧੀਆ ਗੱਲ ਹੈ, ਨਹੀਂ ਤਾਂ ਮੇਰੇ ਤਰ੍ਹਾਂ ਕੜਾਹੀ 'ਚ ਹੀ ਬਣਾ ਸਕਦੇ ਹੋ ਤੁਸੀਂ। ਇਹ ਸਬਜ਼ੀ ਆਪਣੀ ਹੋ ਗਈ ਠੰਡੀ, ਇਹਨੂੰ ਇਸ ਤਰ੍ਹਾਂ ਪਾਣੀ ਕੱਢ ਲੈਣਾ ਇਹਦਾ ਸਾਰਾ, ਤਾਂ ਕਿ ਜਿਹੜਾ ਐਕਸਟਰਾ ਪਾਣੀ ਆ ਵਿੱਚੋਂ ਉਹ ਸਾਰਾ ਨਿਕਲ ਜੇ। ਇਹਨੂੰ ਨਿਚੋੜ ਲੈਣਾ ਜਾਂ ਤੁਸੀਂ ਹੱਥ ਨਾਲ ਨਿਚੋੜ ਸਕਦੇ ਆ।
ਹਾਂਜੀ, ਹੁਣ ਆਪਾਂ ਬਣਾਵਾਂਗੇ ਸਪਰਿੰਗ ਰੋਲ। ਰੋਲ ਬਣਾਉਣਾ ਸਿਖਾਉਂਦੇ ਤੁਹਾਨੂੰ। ਸਬਜ਼ੀ ਨੂੰ ਆਪਾਂ ਥੋੜ੍ਹਾ ਜਿਹਾ ਨਿਚੋੜ ਲੈਣਾ, ਇਸੇ ਤਰੀਕੇ ਸਬਜ਼ੀ ਲੈਣੀ ਆ। ਇਹਨੂੰ ਆਪਾਂ ਐਂ ਖਿਲਾਰ ਕੇ ਰੱਖਣਾ। ਹਾਂਜੀ, ਇਸ ਤਰ੍ਹਾਂ ਚੱਕ ਕੇ ਇਹਨੂੰ ਇੱਥੇ ਆਪਾਂ ਲਾਣਾ ਥੋੜ੍ਹਾ ਜਿਹਾ ਮੈਦੇ ਦਾ ਘੋਲ ਆਪਣੇ ਕੋਲੇ, ਇਸੇ ਤਰੀਕੇ ਲਾ ਸਕਦੇ ਤੁਸੀਂ। ਜਾਂ ਤੁਸੀਂ ਇਹ ਸਾਈਡਾਂ ਪਹਿਲਾਂ ਇੱਦਾਂ ਕਰਕੇ ਇਹਨੂੰ ਚੱਕ ਕੇ ਇੱਥੇ ਜੋੜਨਾ, ਫਿਰ ਇਹਨੂੰ ਹਲਕਾ ਹਲਕਾ ਇੱਦਾਂ ਫੋਲਡ ਕਰੀ ਜਾਣਾ। ਇਹ ਜਿਹੜੀ ਫਾਲਤੂ ਦੀ ਆਪਣੇ ਕੋਲ ਇਹਨੂੰ ਆਪਾਂ ਕੱਟ ਲਾਂਗੇ, ਇੱਦਾਂ ਆਪਾਂ ਕੱਟ ਲਾਂਗੇ ਇਹਨੂੰ, ਕਿ ਜ਼ਿਆਦਾ ਫਰਾਈ ਕਰਨ 'ਚ ਮੁੜ ਕੇ ਦਿੱਕਤ ਆਊਗੀ, ਇਸ ਕਰਕੇ ਇਹਨੂੰ ਛੋਟਾ ਕਰ ਲਾਂਗੇ ਆਪਾਂ। ਫਿਰ ਉਸੇ ਤਰੀਕੇ ਇੱਥੇ ਲਾਵਾਂਗੇ ਆਪਾਂ, ਤੋਂ ਬੰਦ ਕਰ ਦਾਂਗੇ। ਆਪਾਂ ਕੱਢਾਂਗੇ ਪਲੇਟ ਦੇ ਵਿੱਚ। ਹੁਣ ਆਪਾਂ ਲਵਾਂਗੇ ਦੂਜੀ ਸ਼ੀਟ। ਜੀ, ਤੁਸੀਂ ਦੇਖ ਹੀ ਸਕਦੇ ਆ ਆਪਣੇ ਸਪਰਿੰਗ ਰੋਲ ਬਣ ਗਏ ਆ। ਇਹਨਾਂ ਨੂੰ ਆਪਾਂ ਹੁਣ ਫਰਾਈ ਕਰਾਂਗੇ। ਆਪਾਂ ਲੈ ਲਈ ਕੜਾਹੀ, ਕੜਾਹੀ ਦੇ ਵਿੱਚ ਪਾ ਲਿਆ ਕੁਕਿੰਗ ਆਇਲ। ਕੁਕਿੰਗ ਆਇਲ ਨੂੰ ਗਰਮ ਹੋਣ ਦੇਵਾਂਗੇ, ਫਿਰ ਆਪਾਂ ਕਰਦੇ ਆ ਫਰਾਈ। ਹੁਣ ਆਪਾਂ ਕਰਾਂਗੇ ਫਰਾਈ। ਤੇਲ ਆਪਣਾ ਗਰਮ ਹੋ ਗਿਆ, ਦੋ ਦੋ ਕਰਕੇ ਆਪਾਂ ਇਹਨਾਂ ਨੂੰ ਫਰਾਈ ਕਰਾਂਗੇ। ਇਹਨਾਂ ਦੀ ਸਾਈਡ ਬਦਲੀ ਜਾਣੀ ਤਾਂ ਕਿ ਇੱਕੋ ਜਿਹਾ ਸੇਕ ਲੱਗੇ, ਇੱਕੋ ਜਿਹਾ ਬਰਾਬਰ ਜੇ ਇਹ ਫਰਾਈ ਹੋ ਜਾਣ। ਦੇਖੋ ਕ੍ਰਿਸਪੀ ਹੁੰਦੇ ਜਾਂਦੇ ਆ। ਤੁਸੀਂ ਦੇਖ ਹੀ ਸਕਦੇ ਹੋ ਗੋਲਡਨ ਬਰਾਊਨ ਕਲਰ ਆਉਣਾ ਸ਼ੁਰੂ ਹੋ ਗਿਆ। ਆਪਾਂ ਇਸੇ ਤਰ੍ਹਾਂ ਇਹਨੂੰ ਫਰਾਈ ਕਰਦੇ ਰਵਾਂਗੇ। ਜ਼ਿਆਦਾ ਗਰਮ ਵੀ ਨਾ ਹੋਵੇ, ਨਹੀਂ ਤਾਂ ਵਿੱਚੋਂ ਕੱਚੇ ਰਹਿ ਜਾਣੇ ਆ। ਹਾਂਜੀ, ਇਹਨੂੰ ਨਾ ਪਹਿਲਾਂ ਇੱਕ ਵਾਰੀ ਆਪਾਂ ਹਾਫ ਫਰਾਈ ਕਰਾਂਗੇ, ਕਿਉਂਕਿ ਇਹਨਾਂ ਦੀ ਇਹੀ ਇੱਕ ਜ਼ਿਆਦਾ ਆਪਾਂ ਕ੍ਰਿਸਪੀ ਕਰਨਾ ਤਾਂ ਇਸੇ ਤਰ੍ਹਾਂ ਕਰਨਾ ਪਊਗਾ ਇਹਨਾਂ ਨੂੰ। ਪਹਿਲਾਂ ਆਪਾਂ ਇੱਕ ਵਾਰੀ ਇਹਨਾਂ ਨੂੰ ਕੱਢ ਲਾਂਗੇ, ਫਿਰ ਦੂਜਿਆਂ ਨੂੰ ਫਰਾਈ ਕਰ ਲਾਂਗੇ, ਫਿਰ ਇਹਨੂੰ ਦੁਬਾਰਾ ਕਰਾਂਗੇ ਫਰਾਈ। ਹੁਣ ਆਪਾਂ ਪਾ ਦਾਂਗੇ ਦੂਜਿਆਂ ਨੂੰ, ਉਹਨਾਂ ਨੂੰ ਵੀ ਇਸੇ ਤਰੀਕੇ ਕਰਾਂਗੇ। ਜਿੰਨੀ ਦੇਰ ਉਹਨਾਂ ਨੂੰ ਰੈਸਟ ਮਿਲੂਗੀ ਤੇ ਆਪਾਂ ਉਹਨਾਂ ਨੂੰ ਫਰਾਈ ਕਰ ਲਾਂਗੇ।
ਲੋ ਜੀ, ਸਪਰਿੰਗ ਰੋਲ ਆਪਣੇ ਤਿਆਰ ਹੋ ਗਏ। ਜੇ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰ ਦਿਓ। ਮਿਲਦੇ ਹਾਂ ਤੁਹਾਨੂੰ ਕਿਸੇ ਨੈਕਸਟ ਵੀਡੀਓ ਦੇ ਵਿੱਚ। ਤੁਸੀਂ ਬਹੁਤ ਸਾਰਾ ਆਪਣਾ ਖਿਆਲ ਰੱਖਿਓ। ਲਓ ਜੀ, ਹੁਣ ਆਪਾਂ ਇਹਨਾਂ ਨੂੰ ਕੱਢ ਲਾਂਗੇ। ਇਹ ਦੇਖੋ ਕਿੰਨੇ ਕ੍ਰਿਸਪੀ ਬਣੇ ਆ, ਇਹ ਦੇਖੋ।